ਸ਼ਿਰਕਤ ਕੀਤੀ ਹੈ। ਆਪਣੀ ਫੋਟੋਆਂ ਜਿਹੜੀਆਂ ਉੱਥੇ ਬੀਜੇਪੀ ਹੈੱਡ ਆਫਿਸ 'ਚ ਭੇਜੀਆਂ ਵੀ ਅਸੀਂ ਉੱਥੇ ਜਾ ਕੇ ਆ ਜਿਹੜਾ ਇਸ ਪ੍ਰੋਗਰਾਮ 'ਚ ਇਹਨਾਂ ਇਹਨਾਂ ਐਮਪੀਜ਼ ਨੇ ਆ ਕੇ ਸ਼ਿਰਕਤ ਕੀਤੀ। ਸਾਰੇ ਮੁੱਖ ਮੰਤਰੀ, ਸਾਰੇ ਗਵਰਨਰ ਹਾਊਸ ਦੇ ਅੰਦਰ ਹਰੇਕ ਕੇਂਦਰੀ ਹੋਏ ਹੈ, ਉਹਨਾਂ ਤੋਂ ਸੀਖ ਲੈਣ ਦੀ, ਸੇਧ ਲੈਣ ਦੀ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ। ਪੰਤਾਲੀ ਹਜ਼ਾਰ ਕਾਲਜ, ਪਚਾਨਵੇਂ ਲੱਖ ਜਿਹੜੇ ਵਿਦ ਟੀਚਰਸ ਹੈ ਉਹ ਇਨਵੋਲਵਡ ਸੀਗੇ ਸਾਰੇ ਐਕਸਰਸਾਈਜ਼ ਦੇ ਅੰਦਰ, ਜਿਹੜੇ ਹੈ ਭਗਵੰਤ ਮਾਨ ਜੀ ਆਪਣੀ ਫੋਟੋ ਲਾ ਕੇ ਤੇ ਕੇਜਰੀਵਾਲ ਸਾਹਿਬ ਦੀ ਫੋਟੋ ਨਾਲ ਆ ਡੰਗ ਲਾਣਾ ਚਾਹੁੰਦੇ ਸੀਗੇ। ਹਰੇਕ ਰੇਲਵੇ, ਸੱਤ ਹਜ਼ਾਰ ਰੇਲਵੇ ਸਟੇਸ਼ਨ, ਇੱਕ ਸੌ ਸੈਂਤੀ ਹਵਾਈ ਅੱਡੇ, ਇੱਕ ਹਜ਼ਾਰ ਪੈਟਰੋਲ ਪੰਪ, ਅਠਾਰਾਂ ਹਜ਼ਾਰ ਕੁਇਜ਼ ਕੰਟੈਸਟ ਹੋਏ ਸਰ। ਇਹ ਐਪਸ ਹੈਗੀਆਂ, ਤੁਸੀਂ ਗਵਰਨਮੈਂਟ ਮਾਈ ਗਵਰਨਮੈਂਟ ਐਪਸ ਅਗਰ ਖੋਲ ਕੇ ਦੇਖੋਗੇ, ਉਸ 'ਚ ਸਾਰੀ ਡਿਟੇਲ ਤੁਹਾਨੂੰ ਮਿਲ ਜੂਗੀ। ਐਸੇਜ਼ ਲਿਖਾਏ ਗਏ ਬੱਚੇ ਚੋਂ, ਕਰੀਬਨ ਸਾਢੇ ਤਿੰਨ ਹਜ਼ਾਰ, ਤਿੰਨ ਹਜ਼ਾਰ ਚਾਰ ਸੌ ਪਚਾਨਵੇਂ ਐਸੇਜ਼ ਇਹਦੇ ਵਿੱਚ ਆਏ ਹੈ। ਪੱਚੀ ਕਰੋੜ ਸੋਸ਼ਲ ਮੀਡੀਆ ਦੀ ਰੀਚ ਹੈ ਜਿੱਥੇ ਆ ਸੰਦੇਸ਼ ਪਹੁੰਚਾਇਆ। ਇਹਨਾਂ ਨੇ ਪੰਜਾਬ ਭਾਵਨਾ ਨਾਲ ਉਹਨੂੰ ਲੈ ਕੇ ਸਾਰੀ ਦੁਨੀਆ ਦੇ ਅੰਦਰ ਆ ਇੱਕ ਗੁਰੂਆਂ ਤੋਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਦੇ ਲੋਕਾਂ ਤੋਂ ਵੀ ਆ ਮੈਂ ਕੱਲ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜਿਸ ਕਿਸਮ ਦਾ ਮੈਂ ਇੱਕ ਨਾਟਕ ਰਚਿਆ ਇੱਥੇ, ਜਿਹੜਾ ਝੂਠੇ ਆਂਸੂ ਟਪਕਾਏ ਆ, ਮਗਰਮੱਛੀ ਆਂਸੂ ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਹਦੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਸਰ। Thank you sir.
Jakhar ਸਾਹਿਬ, ਅਹ, ਪੰਜਾਬ ਦੀ ਝਾਕੀ ਦੇ ਅਜੇ ਵੀ ਚਾਂਸ ਹੈ ਕਿ ਛੱਬੀ ਜਨਵਰੀ ਨੂੰ ਕੱਢੀ ਜਾਏਗੀ, ਜਾਂ ਤੁਸੀਂ ਗੱਲ ਕਰੋਗੇ ਕਿ ਅਹ, ਝਾਕੀ ਕੱਢੀ ਜਾਵੇ?
ਸਾਹਿਬ, ਮੈਂ ਤਾਂ ਜਿਹੜੇ ਆਫੀਸਰ ਨੇ, ਆਰਮੀ ਦੇ senior officer C looking after ceremonial wing, ਉਹਨਾਂ ਦੇ ਨਾਲ ਸਹਿਮਤ ਹਾਂ ਵੀ ਆਮ ਕੇ ਆਮ ਔਰ ਗੁਠਲੀਓਂ ਕੇ ਦਾਮ। ਇੱਕ ਤਾਂ ਹੁਣ ਝਾਂਕੀ ਕੁਆਲਿਟੀ ਦਾ ਹੁਣ ਕਿੱਧਰੋਂ ਬਣਨੀ ਹੈ ਕਿ ਨਹੀਂ ਬਣਨੀ ਹੈ ਇਸ ਟਾਈਮ ਫਰੇਮ ਦੇ ਅੰਦਰ ਵੀਹ ਦਿਨਾਂ 'ਚ, ਇਹਨਾਂ ਦੋਨਾਂ ਨੂੰ ਤੋਰ ਦਿੰਦੇ ਆ ਜੀ, ਦੋਨਾਂ ਮੁੱਖ ਮੰਤਰੀਆਂ ਨੂੰ ਉੱਥੇ ਰਾਜਪਥ ਦੇ ਉੱਤੇ ਸਪੈਸ਼ਲ ਪਰਮਿਸ਼ਨ ਲੈ ਕੇ ਵੀ ਆ ਆ ਹੈ ਜੀ ਪੰਜਾਬ, ਦੇਖ ਲਓ, ਆਹ ਪੰਜਾਬ ਦੀ ਤਰੱਕੀ ਹੈ ਤੁਹਾਡੇ ਸਾਹਮਣੇ ਸਰ।
ਦੂਸਰਾ, ਤੁਸੀਂ ਝਾਕੀ ਕੱਢ ਰਹੇ ਹੋ ਛੱਬੀ ਨੂੰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਕੱਢਾਂਗੇ, ਪ- ਪੰਜਾਬ ਪੰਜਾਬ ਭਾਜਪਾ ਕੱਢੇਗੀ?
ਜੇ ਆ ਇਸ ਕਿਸਮ ਦਾ ਇਸ ਕਿਸਮ ਦਾ ਦੁਸਾਹਸ ਕਰਨਗੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਸਾਹਿਬ। This is a matter to ਇਹਨਾਂ ਦੀ ਜਿਹੜੀ ਅਸਲ ਮਨਸ਼ਾ ਹੈ ਉਹ ਲੋਕਾਂ ਨੂੰ ਦਿਖਾਵਾਂਗੇ ਵੀ ਅੱਜ ਪੰਜਾਬ ਕਿੱਥੇ, ਕਿਹੜਾ ਪੰਜਾਬ ਸੀ ਸ਼ਹਾਦਤਾਂ ਦਾ, ਕੁਰਬਾਨੀਆਂ ਦਾ, ਭਾਈਚਾਰਕ ਸਾਂਝ ਦਾ, ਰੰਗਲਾ ਪੰਜਾਬ ਦੀ ਗੱਲ ਕਰਦੇ ਆ ਜੀ। ਕੰਗਲੇ ਪੰਜਾਬ ਦਾ ਤਾਂ ਜਲੂਸ ਤਾਂ ਪਹਿਲਾਂ ਨਿਕਲੇ ਪਿਆ ਸਾਹਿਬ। ਅਸੀਂ ਇਸ ਸਰਕਾਰ ਦਾ ਜਲੂਸ ਕੱਢਣਾ ਚਾਹੁੰਦੇ ਹਾਂ ਸਾਹਿਬ, ਨਾ ਕਿ ਪੰਜਾਬ ਦਾ। ਅਸੀਂ ਦਿੱਲੀ ਨਹੀਂ ਲੈ ਕੇ ਜਾਣਾ, ਅਸੀਂ ਲੋਕਾਂ ਨੂੰ ਜਾਣੂ ਕਰਾਵਾਂਗੇ। ਇਹ ਆਪਣੀ ਫੋਟੋਆਂ ਲੈ ਕੇ ਦਿੱਲੀ ਚੱਲੇ ਸੀ ਰਾਜਪਥ ਤੇ, ਇਹਨਾਂ ਦੀ ਫੋਟੋਆਂ ਫੋਟੋਆਂ ਦਿਖਾਉਣ ਦੇ ਬਜਾਏ ਦੋਨਾਂ ਨੂੰ ਤੋਰ ਦਿੰਦੇ ਆ ਸਾਹਿਬ।
ਪੰਜਾਬ ਦੀ ਝਾਂਕੀ ਸਾਹਿਬ, ਪੰਜਾਬ ਦੀ ਝਾਂਕੀ ਜਾਵੇ ਨਾ ਜਾਵੇ, ਪੰਜਾਬ ਦੇ ਸੁਨੱਖੇ ਜਵਾਨ ਜਦੋਂ ਆਰਮੀ ਵਾਲੇ ਉੱਥੇ ਚੱਲਣਗੇ, ਤੁਹਾਨੂੰ ਪਛਾਣ ਦੀ ਲੋੜ ਹੈ ਸਾਹਿਬ ਉਹਦੇ ਬਾਅਦ ਕੋਈ? ਪੰਜਾਬ ਦੇ ਕੋਈ ਕਿਸੇ ਨੂੰ ਫਰਕ ਪਤਾ ਲੱਗੂਗਾ ਵੀ ਇਹ ਕੌਣ ਹੈ? ਕਮਾਲ ਕਰੀ ਜਾਂਦੇ ਹੋ। ਉੱਥੇ ਇਹ ਦੋਨੋਂ ਤੋਰ ਤੋਰ ਦਿਆਂਗੇ ਸਾਹਿਬ ਇਹਨਾਂ ਨੂੰ, ਦੋਨਾਂ ਮੁੱਖ ਮੰਤਰੀ ਸਾਹਿਬ ਨੂੰ ਪਤਾ ਵੀ ਲੱਗ ਜੂਗਾ ਵੀ ਪੰਜਾਬ ਦਾ ਅਸਲ ਮੁੱਖ ਮੰਤਰੀ ਕੌਣ ਹੈ।
ਜਾਖੜ ਸਾਹਿਬ, ਜਿਹੜੇ ਕੱਲ ਪ੍ਰਿੰਟ।